ਮੇਰੇ ਹਿਸਾਬ ਨਾਲ Failure ਤੋਂ ਬਿਨਾਂ Success ਜੇ ਮਿਲ ਜੇ ਤੇ ਇਹਦਾ ਮਤਲਬ ਕੁਝ ਗੜਬੜ ਹੈ ਕਿਧਰੇ। ਜਾਂ ਤੇ ਕਿਸੇ ਨੇ ਚੁੱਕ ਕੇ ਤੁਹਾਨੂੰ ਬਿਠਾਤਾ, ਜਾਂ ਕੋਈ ਰਿਸ਼ਤੇਦਾਰ ਤਗੜਾ ਜਿਹਨੇ ਤੁਹਾਨੂੰ ਫਲਾਣਾ ਬਣਾਤਾ ਜਾਂ ਆਹ ਬਣਾਤਾ ਜਾਂ ਹੋਰ ਕੋਈ ਇਹੋ ਜਿਹੀ ਗੱਲ ਹੋਵੇ, ਕਿਧਰੇ ਨਾ ਕਿਧਰੇ ਗੜਬੜ।
20,000, 25,000, ਉਹਦੇ ਕਈ ਵਾਰ ਆਪਦੇ ਖਰਚੇ ਵੀ ਨਹੀਂ ਪੂਰੇ ਹੁੰਦੇ ਤੇ ਕਈ ਵਾਰ ਸੋਚਦਾ ਮੈਂ ਕੋਈ ਦਸਵੰਧ ਕੱਢਾਂ, ਪਰ ਉਹਦਾ ਉਸ ਤਰ੍ਹਾਂ ਵੱਸ ਨਹੀਂ ਚੱਲਦਾ ਹੈਗਾ।
ਬਿਲਕੁਲ।
ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਉਹ ਵਿਅਕਤੀ ਨੂੰ ਕੀ ਕਰਨਾ ਚਾਹੀਦਾ ਹੈਗਾ?
ਮੈਂ ਦੱਸਦਾ, ਇਹ ਬੜਾ ਖੂਬਸੂਰਤ ਸਵਾਲ ਤੁਸੀਂ ਪੁੱਛਿਆ ਹੈ। ਚੰਡੀਗੜ੍ਹ 'ਚ ਇੱਕ ਅਰੋਮਾ ਹੋਟਲ ਹੈ ਤੇ ਉਹਦੇ ਮਾਲਕ ਜਿਹੜੇ ਨਾ ਮੇਰੇ ਬੜੇ ਅੱਛੇ ਦੋਸਤ ਨੇ। ਆਪ ਹੀ ਮੈਂ ਲੈ ਜਾ ਕੇ ਖਾਣਾ ਲੋਕਾਂ ਦੇ ਘਰਾਂ 'ਚ ਨਾ, ਵਿਆਹਾਂ ਸ਼ਾਦੀਆਂ 'ਚ ਵੰਡਦਾ ਹੁੰਦਾ ਸਾਂ। ਤੇ ਉੱਥੇ ਕਹਿੰਦਾ ਇੱਕ ਵਾਰੀ ਸਾਡੇ ਚਮਚ ਜਿਹੜੇ ਨਾ, ਬਾਰਿਸ਼ ਹੋ ਰਹੀ ਸੀ, 11-12 ਚਮਚ ਗੁੰਮ ਹੋ ਗਏ। ਤੇ ਕਹਿੰਦਾ ਮੈਂ ਵਾਪਸ ਆਇਆ ਤੇ ਮੇਰੇ ਫਾਦਰ ਨੇ ਪੁੱਛਿਆ ਕਿ ਕਾਕਾ, ਸਮਾਨ ਪੂਰਾ ਆ ਗਿਆ? ਤੇ ਮੈਂ ਕਿਹਾ ਜੀ ਨਹੀਂ, ਚਮਚੇ ਨਹੀਂ ਮਿਲੇ 11-12। ਕਹਿੰਦਾ ਉਹਨੇ ਰਾਤ ਨੂੰ 12 ਵਜੇ ਮੈਨੂੰ ਵਾਪਸ ਭੇਜਿਆ। ਕਹਿੰਦਾ ਮੈਂ ਚਿੱਕੜ ਦੇ ਵਿੱਚ ਉੱਥੇ ਬਾਰਿਸ਼ ਦੇ ਵਿੱਚ 2 ਘੰਟੇ ਲਾ ਕੇ ਸਾਰੇ ਚਮਚ ਲੱਭ ਕੇ ਲਿਆਂਦੇ।